ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਛੇ ਸੱਤ ਦਿਨਾਂ ਦੀ ਕਰਾਂਗੇ, ਯਾਨੀ ਕਿ ਉੱਨੀ ਵੀਹ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਰਾਂ ਫਰਵਰੀ ਦਾ ਦਿਨ ਲੰਘ ਚੁੱਕਿਆ ਜੀ, ਰਾਤ ਸ਼ੁਰੂ ਹੈ ਤੇ ਇਸ ਵੇਲੇ ਆਥਣ ਦੇ ਲਗਭਗ ਸਾਢੇ ਸੱਤ ਵੱਜ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ, ਲਗਭਗ ਬਹੁਤ ਹੀ ਖੇਤਰਾਂ ਦੇ ਵਿੱਚ ਮੌਸਮ ਅੱਜ ਸਾਫ਼ ਬਣਿਆ ਹੋਇਆ ਸੀ ਸਵੇਰ ਤੋਂ ਹੀ ਤੇ ਇਸ ਵੇਲੇ ਵੀ ਮੌਸਮ ਲਗਭਗ ਸਾਫ਼ ਹੈ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਅੱਜ ਗੁਜ਼ਰਦੀ ਰਹੀ ਹੈ ਤੇ ਕੁਝ ਟਾਵੇਂ ਟਾਵੇਂ ਜਿਹੇ ਬੱਦਲ ਪੰਜਾਬ ਦੇ ਉੱਪਰ ਦੀ ਵੀ ਗੁਜ਼ਰਦੇ ਰਹੇ ਨੇ। ਹਾਲਾਂਕਿ ਅੱਜ ਨਿੱਘ ਭਰਿਆ ਦਿਨ ਰਿਹਾ, ਪਰ ਨਾਲ ਹੀ ਠੰਡੀਆਂ ਸੀਤ ਹਵਾਵਾਂ ਜਿਹੜੀਆਂ ਉੱਤਰ ਪੱਛੋਂ ਦੀਆਂ ਕਾਫੀ ਤੇਜ਼ ਰਫ਼ਤਾਰ ਨਾਲ ਚੱਲ ਜਿਹੜੀਆਂ ਚੱਲ ਰਹੀਆਂ ਸੀ ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਵਿੱਚ, ਜਿਹਦੇ ਸਦਕਾ ਟੈਂਪਰੇਚਰ ਜਿਹੜੇ ਤਾਂਹ ਨੂੰ ਜਾ ਰਹੇ ਸੀ, ਪੱਚੀ ਤੋਂ ਪਾਰ ਹੋ ਚੁੱਕੇ ਸੀ, ਕਿਤੇ ਕਿਤੇ ਛੱਬੀ ਡਿਗਰੀ, ਕਿਤੇ ਕਿਤੇ ਸਤਾਈ ਡਿਗਰੀ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੈਕਸੀਮਮ ਟੈਂਪਰੇਚਰ ਕਿਤੇ ਕਿਤੇ ਉਨੱਤੀ ਤੀਹ ਨੂੰ ਵੀ ਜਾ ਪਹੁੰਚੇ ਨੇ। ਸੋ ਇਹਨਾਂ 'ਤੇ ਠੱਲ ਪਈ ਆ, ਸਟੇਬਲ ਹੋਏ ਨੇ ਟੈਂਪਰੇਚਰ, ਜਿੱਥੇ ਹੁਣ ਟੈਂਪਰੇਚਰ ਥੋੜ੍ਹੇ ਚੌਵੀ ਪੱਚੀ 'ਤੇ ਆ ਗਏ ਨੇ ਠੰਡੀਆਂ ਸੀਤ ਹਵਾਵਾਂ ਦੇ ਕਰਕੇ। ਅਤੇ ਆਉਂਦੇ ਦਿਨਾਂ ਦੇ ਦਰਮਿਆਨ, ਯਾਨੀ ਕਿ ਅੱਜ ਬਾਰਾਂ ਤਰੀਕ ਹੈ, ਤੇਰਾਂ, ਚੌਦਾਂ, ਪੰਦਰਾਂ, ਅਗਲੇ ਜਿਹੜੇ ਬਹੱਤਰ ਘੰਟੇ ਹੋਣਗੇ, ਕੋਹਰੇ ਦੇ ਆਸਾਰ ਬਹੁਤ ਘੱਟ ਨੇ, ਕਿਉਂਕਿ ਸੀਤ ਹਵਾਵਾਂ ਜਿਹੜੀਆਂ ਠੰਡੀਆਂ ਚੱਲ ਰਹੀਆਂ ਨੇ। ਹਵਾਵਾਂ ਚੱਲਦੀਆਂ ਹੋਣ ਤੇ ਕੋਹਰੇ ਦੇ ਆਸਾਰ ਨਾ ਮਾਤਰ ਹੁੰਦੇ ਆ। ਇਸ ਲਈ ਕੱਲ੍ਹ ਵੀ ਧੁੱਪ ਲੱਗੇਗੀ ਬਹੁਤੇ ਖੇਤਰਾਂ ਦੇ ਵਿੱਚ, ਬੱਦਲਵਾਈ ਕਿਤੇ ਨਹੀਂ ਗੁਜ਼ਰਨੀ। ਕੱਲ੍ਹ ਹਲਕੇ ਟੁੱਟਵੇਂ ਜਿਹੇ ਬੱਦਲ ਹੋ ਸਕਦੇ ਨੇ ਲੰਘਦੇ ਵੇਖੇ ਜਾਣ। ਬਾਕੀ ਕੱਲ੍ਹ ਅਤੇ ਪਰਸੋਂ ਅਤੇ ਅਗਲੇ ਜਿਹੜੇ ਬਹੱਤਰ ਘੰਟੇ ਨੇ, ਯਾਨੀ ਕਿ ਦੋ ਤਿੰਨ ਦਿਨਾਂ ਤੱਕ ਧੁੱਪਾਂ ਲੱਗਣਗੀਆਂ ਵਧੀਆ, ਪਰ ਜਿਹੜੀਆਂ ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਨੇ, ਇਹਦੇ ਕਰਕੇ ਟੈਂਪਰੇਚਰ ਸਟੇਬਲ ਰਹਿਣਗੇ, ਯਾਨੀ ਕਿ ਚੌਵੀ, ਪੱਚੀ, ਛੱਬੀ ਦੇ ਆਸ-ਪਾਸ ਟੈਂਪਰੇਚਰ ਦਿਨਾਂ ਦੇ ਦਰਜ ਹੋਣਗੇ। ਰਾਤਾਂ ਠੰਡੀਆਂ ਨੇ, ਜਿੱਥੇ ਪਹਿਲਾਂ ਪੁਰੇ ਦੀ ਹਵਾ ਚੱਲ ਰਹੀ ਸੀ, ਜਿਹਦੇ ਨਾਲ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਥੋੜ੍ਹਾ ਵਾਧਾ ਹੋਇਆ ਸੀ ਇੱਕ ਦੋ ਡਿਗਰੀ ਦਾ, ਅਤੇ ਹੁਣ ਪੱਛੋਂ ਚੱਲਣ ਕਰਕੇ ਰਾਤਾਂ ਥੋੜ੍ਹੀਆਂ ਜਿਹੀਆਂ ਠੰਡੀਆਂ ਹੋਣਗੀਆਂ, ਟੈਂਪਰੇਚਰ ਦੇ ਵਿੱਚ ਗਿਰਾਵਟ ਇੱਕ ਦੋ ਡਿਗਰੀ ਦੀ ਆ ਸਕਦੀ ਹੈ ਜੀ। ਇਸ ਤੋਂ ਬਾਅਦ ਜੀ ਜਿਹੜਾ ਇੱਕ ਸਿਸਟਮ ਲੱਗਣਾ, ਜਿਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਦਿੰਦੇ ਆ ਰਹੇ ਹਾਂ, ਸੋਲਾਂ ਸਤਾਰਾਂ ਨੂੰ ਲੱਗਣਾ ਸੀ, ਹੁਣ ਇਹ ਸਿਸਟਮ ਅੱਗੇ ਜਾ ਚੁੱਕਾ ਸਤਾਰਾਂ ਅਠਾਰਾਂ 'ਤੇ, ਜਾਂ ਫਿਰ ਹੋ ਸਕਦਾ ਖਿਸਕਦਾ ਹੋਇਆ ਅਠਾਰਾਂ, ਉੱਨੀ ਜਾਂ ਵੀਹ ਤੱਕ ਜਾ ਸਕਦਾ। ਇੱਕ ਸਿਸਟਮ ਇਸ ਤੋਂ ਬਾਅਦ ਬੈਕ ਟੂ ਬੈਕ ਬਾਈ ਤੇਈ ਨੂੰ ਲੱਗਣਾ ਅਤੇ ਉਸ ਤੋਂ ਬਾਅਦ ਇੱਕ ਬੈਕ ਟੂ ਬੈਕ ਸਤਾਈ ਅਠਾਈ ਨੂੰ ਲੱਗਣਾ। ਦੋ ਸਿਸਟਮ ਜਿਹੜੇ ਕਿ ਇੱਕ ਅਠਾਰਾਂ ਵੀਹ ਵਾਲਾ ਔਰ ਦੂਜਾ ਬਾਈ ਤੇਈ ਵਾਲਾ, ਇਹਨਾਂ ਦੋਨਾਂ 'ਚੋਂ ਇੱਕ ਸਿਸਟਮ ਤਗੜਾ ਹੈ ਜੀ, ਉਹ ਬਾਈ ਤੇਈ ਵਾਲਾ ਵੀ ਹੋ ਸਕਦਾ, ਵੀਹ ਵਾਲਾ ਵੀ ਹੋ ਸਕਦਾ, ਅਤੇ ਇਹ ਤੁਹਾਨੂੰ ਆਉਂਦੇ ਦਿਨਾਂ ਤੱਕ ਅਪਡੇਟ ਜਿਹੜੀ ਆ ਦੇ ਦਿੱਤੀ ਜਾਵੇਗੀ। ਫਿਲਹਾਲ ਹਾਲੇ ਤੱਕ ਦੇ ਜਿਹੜੇ ਅੰਕੜੇ ਨੇ, ਜਿਹੜੇ ਸਾਡੇ ਪੈਰਾਮੀਟਰ ਨੇ, ਉਹ ਇਹ ਆਪਣੇ ਸਪਸ਼ਟ ਕਰ ਰਹੇ ਨੇ ਕਿ ਵੀਹ ਵਾਲਾ ਸਿਸਟਮ ਥੋੜ੍ਹਾ ਹਲਕਾ ਹੀ ਹੋਏਗਾ ਅਤੇ ਉਹ ਹਲਕੇ ਤੋਂ ਲੈ ਕੇ ਕਿਤੇ ਕਿਤੇ ਦਰਮਿਆਨੇ ਛਰਾਟੇ ਲਵਾ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ। ਰਾਜਸਥਾਨ ਦੇ ਖਾਸ ਕਰ ਦੱਖਣ ਪੂਰਬੀ ਖੇਤਰਾਂ ਦੇ, ਉੱਤਰ ਪੂਰਬੀ ਖੇਤਰਾਂ ਦੇ ਵਿੱਚ ਹੋ ਸਕਦਾ ਕਿਤੇ ਕਿਤੇ ਹਲਕੇ ਜਿਹੇ ਛਰਾਟੇ ਲੱਗ ਜਾਣ, ਬਾਕੀ ਬਹੁਤੇ ਖੇਤਰਾਂ ਦੇ ਵਿੱਚ ਰਾਜਸਥਾਨ ਦੇ ਪ੍ਰਭਾਵਿਤ ਨਹੀਂ ਕਰੇਗਾ। ਬੱਦਲਵਾਈ ਦੇ ਨਾਲ ਹਰਿਆਣਾ ਦੇ ਬਹੁਤੇ ਖੇਤਰ ਔਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ ਵੱਡੇ ਲੈਵਲ 'ਤੇ। ਫਿਲਹਾਲ ਆਉਂਦੇ ਦਿਨਾਂ ਤੱਕ ਇਹਦੀ ਫਸਟ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਫਿਲਹਾਲ ਅਗਲੇ ਦੋ ਤਿੰਨ ਦਿਨਾਂ ਤੱਕ ਪੱਛੋਂ ਦੀਆਂ ਹਵਾਵਾਂ ਚੱਲਣ ਦੇ ਆਸਾਰ ਨੇ। ਤੇਰਾਂ ਚੌਦਾਂ ਤੋਂ ਜਾਂ ਕਹਿ ਲਈਏ ਚੌਦਾਂ ਪੰਦਰਾਂ ਤੋਂ ਪਰੇ ਦੀ ਹਵਾ ਵਾਪਸੀ ਕਰ ਸਕਦੀ ਹੈ। ਪੰਦਰਾਂ ਤਰੀਕ ਤੋਂ ਕਹਿ ਲਈਏ, ਉਸ ਤੋਂ ਬਾਅਦ ਸੋਲਾਂ, ਸਤਾਰਾਂ, ਅਠਾਰਾਂ, ਇਹਨਾਂ ਅਠਤਾਲੀ ਘੰਟਿਆਂ ਤੱਕ ਪਰੇ ਦੀ ਹਵਾ ਚੱਲਦੀ ਰਹਿਣੀ ਹੈ ਅਤੇ ਉਸ ਤੋਂ ਬਾਅਦ ਫਿਰ ਸਿਸਟਮ ਲੱਗਣ ਕਰਕੇ ਜਿਹੜੀਆਂ ਕਿਤੇ ਕਿਤੇ ਛਰਾਟੇ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਆ। ਸੋ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਅਠਾਰਾਂ ਤਰੀਕ ਤੱਕ ਦੇ ਅੰਕੜੇ ਆ।
ਮੌਸਮ ਆਪਣਾ ਡਰਾਈ ਰਹਿਣ ਦਾ ਅਨੁਮਾਨ ਹੈ ਜੀ, ਜਿਵੇਂ ਕਿ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਉੱਤਰ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਅਤੇ ਠੰਡੀਆਂ ਸੀਤ ਹਵਾ ਚੱਲਣ ਕਰਕੇ ਟੈਂਪਰੇਚਰ ਸਟੇਬਲ ਰਹਿਣਗੇ। ਜਿਹੜੀ ਗਰਮੀ ਲੱਗ ਰਹੀ ਸੀ, ਗਰਮੀ ਵਧੇਗੀ, ਉਹਦੇ ਵਿੱਚ ਹੁਣ ਕਹਿ ਲਈਏ ਕਿ ਠੱਲ ਪੈ ਗਈ ਹੈ ਟੈਂਪਰੇਚਰ 'ਤੇ, ਅਤੇ ਟੈਂਪਰੇਚਰ ਉਸੇ ਤਰ੍ਹਾਂ ਪੱਚੀ ਦੇ ਆਸ-ਪਾਸ ਜਿਹੜੇ ਆ ਚੱਲਦੇ ਰਹਿਣਗੇ ਅਤੇ ਰਾਤਾਂ ਦੇ ਟੈਂਪਰੇਚਰ ਵੀ ਸਟੇਬਲ ਰਹਿਣਗੇ, ਉਸੇ ਤਰ੍ਹਾਂ ਦਸ, ਗਿਆਰਾਂ, ਨੌ, ਅੱਠ ਇਹਦੇ ਆਸ-ਪਾਸ ਚੱਲਦੇ ਰਹਿਣਗੇ। ਫਿਲਹਾਲ ਮੌਸਮ ਡਰਾਈ ਰਹੇਗਾ, ਖੁਸ਼ਕ ਰਹੇਗਾ ਅਤੇ ਆਉਂਦੇ ਦਿਨਾਂ ਦੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਪਸ਼ਟ ਦਿਆਂਗੇ। ਜਿਹੜਾ ਸਿਸਟਮ ਅਠਾਰਾਂ ਵੀਹ ਤੱਕ ਜਾ ਰਿਹਾ ਖਿਸਕਦਾ ਹੋਇਆ, ਉਹਦੀ ਵੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਤੱਕ ਦੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।